ਸਾਥੀਓ, ਅੱਜ ਪਹੁੰਚੇ ਹਾਂ ਰਾਜਸਥਾਨ ਦਾ ਪਿੰਡ ਰਾਮਪੁਰੀਆ, ਜੋ ਕਿ ਹਨੂਮਾਨਗੜ੍ਹ ਜ਼ਿਲ੍ਹੇ ਦੇ ਵਿੱਚ ਪੈਂਦਾ। ਤੁਹਾਨੂੰ ਸਮੇਂ-ਸਮੇਂ ਦੇ ਨਾਲ ਸਾਡੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੋ ਸ਼੍ਰੀ ਸਤਿਗੁਰੂ ਰਾਮ ਸਿੰਘ ਜੀ ਦੀ ਕੂਕਾ ਲਹਿਰ ਨੂੰ ਲੈ ਕੇ ਜੋ ਕੂਕਾ ਵਿਦਰੋਹ ਮੂਵੀ ਦੀ ਸ਼ੂਟ ਹੋ ਰਹੀ ਹੈ, ਪਿੱਛੇ ਤੁਹਾਨੂੰ ਜਿਹੜੇ ਲਾਈਵ ਤਸਵੀਰਾਂ ਵੀ ਦਿਖਾਈਆਂ ਜਾਣਗੀਆਂ। ਤੇ ਸਾਥੀਓ, ਅੱਜ ਅਸੀਂ ਰਾਮਪੁਰੀਏ ਪਿੰਡ ਵਿੱਚ ਪਹੁੰਚੇ ਹਾਂ, ਜਿੱਥੇ ਕਿ ਕੂਕਾ ਵਿਦਰੋਹ ਫਿਲਮ ਦੀ ਸ਼ੂਟ ਹੋ ਰਹੀ ਹੈ ਔਰ ਇੱਥੇ ਕਿੰਨੇ ਵੀ ਇਸ ਵਿੱਚ ਫਿ- ਸ਼ੂ- ਫਿਲਮ ਦੇ ਵਿੱਚ ਅਦਾਕਾਰ ਨੇ ਜਾਂ ਤਰਨਜੀਤ ਸਿੰਘ ਜਿਹੜੇ ਇਹ ਜੇ ਡਾਇਰੈਕਸ਼ਨ ਜਿਹੜੇ ਕਰ ਰਹੇ ਨੇ, ਉਹਨਾਂ ਦੇ ਨਾਲ ਕਰਾਂਗੇ ਗੱਲਬਾਤ। ਕੁਝ ਆਡੀਅੰਸ ਦੇ ਸਾਡੇ ਕਮੈਂਟਸ ਬਾਕਸ ਵਿੱਚ ਦੱਸਿਆ ਵੀ ਸਾਡੇ ਅਦਾਕਾਰਾਂ ਦੇ ਬਾਰੇ ਸਾਨੂੰ ਦੱਸਿਆ ਜਾਵੇ। ਕੋਸ਼ਿਸ਼ ਕਰਾਂਗੇ ਅੱਜ ਜਿਹੜੇ ਇਹਦੇ ਵਿੱਚ ਅਦਾਕਾਰ ਨੇ ਉਹਨਾਂ ਨਾਲ ਕੀਤੀ ਜਾਵੇ ਗੱਲਬਾਤ। ਸਾਥੀਓ, ਤੁਸੀਂ ਸਾਡੇ ਨਾਲ ਬਣੇ ਰਿਹਾ ਜੇ।
ਸਤਿ ਸ਼੍ਰੀ ਅਕਾਲ ਜੀ।
ਸਤਿ
ਜੀ, ਮੇਰਾ ਨਾਮ ਬੌਬੀ ਬੇਦੀ ਹੈਗਾ ਹੈ ਔਰ ਮੁੰਬਈ ਤੋਂ ਹੈਗੇ ਹਾਂ, ਆਮਚੀ ਮੁੰਬਈ। ਅਸੀਂ ਸਾਰੇ ਕਲਾਕਾਰ ਹੈਗੇ ਹਾਂ। ਇਹ ਫਿਲਮ ਬਣ ਰਹੀ ਹੈ ਕੂਕਾ ਵਿਦਰੋਹ ਤੇ ਹਿਸਟੋਰੀਕਲ ਫਿਲਮ ਹੈਗੀ ਹੈ ਤੇ ਜ਼ਿਆਦਾ ਕੈਰੈਕਟਰ ਦੇ ਬਾਰੇ ਮੈਂ ਤੁਹਾਨੂੰ ਜ਼ਿਆਦਾ ਡਿਟੇਲ ਨਹੀਂ ਦਾ- ਦੇ ਪਾਵਾਂਗਾ ਫਿਲਮ ਦੀ, ਬਟ ਜੋ ਮੈਂ ਕੈਰੈਕਟਰ ਪਲੇ ਕਰ ਰਿਹਾ ਹੈਗਾ ਉਹਦਾ ਨਿਹੰਗ ਜੋ ਹੈ ਕਾਹਨ ਸਿੰਘ, ਨਿਹੰਗ ਕਾਹਨ ਸਿੰਘ ਹੈਗਾ ਜੀ। ਤੇ ਉਹ ਸਤਿਗੁਰੂ ਜੀ ਦੇ ਨਾਲ ਸੀਗੇ ਉਦੋਂ ਤੇ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਵੀ, ਸੈਨਾ ਦੇ ਵਿੱਚ ਵੀ ਅ, ਲੜਾਈਆਂ ਲੜੀਆਂ ਨੇ ਤੇ ਇਹ ਉਹਨਾਂ ਦਾ ਕੈਰੈਕਟਰ ਸੀਗਾ। ਤੇ ਅਸੀਂ ਫਿਰ ਇੱਥੇ ਸ਼ੂਟਿੰਗ ਕਰ ਰਹੇ ਹਾਂ ਹਰਿਆਣਾ ਰਾਜਸਥਾਨ ਦੇ ਵਿੱਚ। ਬੜੀ ਗਰਮੀ ਹੈਗੀ ਇੱਥੇ ਤੇ ਲੋਕਲ ਜੋ ਸੰਗਤ ਦਾ ਬਹੁਤ ਸਾਥ ਮਿਲ ਰਿਹਾ ਸਾਨੂੰ, ਅਸੀਂ ਉਹਨਾਂ ਦੇ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹੈਗੇ ਹਾਂ ਜੀ।
ਇਹ ਕਿੰਨਾ ਕੁ ਸਮਾਂ ਲੰਮੀ ਚੱਲ ਸਕਦੀ ਸ਼ੂਟਿੰਗ ਆਪਦੀ ਜੀ?
ਜੀ, ਇਹ ਸ਼ੂਟਿੰਗ ਸਾਡੀ ਇਸ ਮਹੀਨੇ ਦੀ ਲਾਸਟ ਤੱਕ ਹੈਗੀ ਹੈ ਇੱਥੇ। ਉਸ ਤੋਂ ਬਾਅਦ ਅਗਲੇ ਮਹੀਨੇ ਅਸੀਂ ਪੰਜਾਬ ਦੇ ਵਿੱਚ ਸ਼ੂਟਿੰਗ ਕਰ ਰਹੇ ਹੈਗੇ ਜੀ। ਜੀ, ਬਹੁਤ ਬਹੁਤ ਸ਼ੁਕਰੀਆ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਰਾਹੁਲ ਜੇਟਲੀ ਤੇ ਮੈਂ ਹੈਗਾ ਦਿੱਲੀ ਤੋਂ। ਤੇ ਹੁਣ ਜਿਹੜੀ ਆਪਣੀ ਫਿਲਮ ਬਣ ਰਹੀ ਹੈ ਕੂਕਾ ਵਿਦਰੋਹ, ਤੇ ਇਹਦੇ ਵਿੱਚ ਸਾਹਿਬ ਸਿੰਘ, ਸੂਬਾ ਸਾਹਿਬ ਸਿੰਘ ਦਾ ਕੈਰੈਕਟਰ ਮੈਂ ਨਿਭਾ ਰਿਹਾ। ਜ਼ਿਆਦਾ ਕੋਈ ਕੈਰੈਕਟਰ ਦੇ ਬਾਰੇ ਮੈਂ ਦੱਸ ਨਹੀਂ ਸਕਦਾ, ਨਾਲੇ ਮੈਨੂੰ ਦੱਸਣ ਦੀ ਲੋੜ ਵੀ ਨਹੀਂ, ਲੋਕਾਂ ਨੂੰ ਆਪ ਪਤਾ ਹੈ ਕਿ ਸੂਬਾ ਸਾਹਿਬ ਸਿੰਘ ਦਾ ਮਤਲਬ ਕਿੱਦਾਂ ਦਾ ਉਹਨਾਂ ਦਾ ਔਰਾ ਸੀਗਾ ਤੇ ਉਹਨਾਂ ਦਾ ਕੀ, ਕਿਵੇਂ ਉਹਨਾਂ ਦੀ ਇੰਪੋਰਟੈਂਸ ਸੀਗੀ ਇਸ ਵਿਦਰੋਹ ਦੇ ਵਿੱਚ। ਤੇ ਬਸ ਇਹੀ ਹੈ, ਅ, ਸਾਰੇ ਅਸੀਂ ਸਾਰੇ ਜਿੰਨੇ ਵੀ ਐਕਟਰ ਸੀ ਸਾਨੂੰ ਸਾਰੇ ਆਪਣੇ ਆਪ ਨੂੰ ਲੱਕੀ ਸਮਝਦੇ ਹਾਂ ਵੀ ਸਾਨੂੰ ਇੱਦਾਂ ਦੇ ਕੈਰੈਕਟਰ ਨਿਭਾਉਣ ਨੂੰ ਮਿਲੇ ਆ ਤੇ ਬਹੁਤ ਵੱਡੀ ਗੱਲ ਹੈ, ਬਹੁਤ ਵੱਡਾ ਵਿਦਰੋਹ ਸੀਗਾ ਇਹ। ਨਾਲੇ ਜਿਵੇਂ ਹੁਣ ਹਰਿਆਣੇ 'ਚ ਤੇ ਰਾਜਸਥਾਨ 'ਚ ਆਪਣਾ ਸ਼ੂਟ ਹੋ ਰਿਹਾ ਤੇ ਨਾਮਧਾਰੀ ਕਮਿਊਨਿਟੀ ਇੱਥੇ ਜਿਹੜੀ ਹੈਗੀ ਹੈ ਬਹੁਤ ਜ਼ਿਆਦਾ ਸਪੋਰਟ ਕਰ ਰਹੀ ਹੈ ਸਾਨੂੰ ਤੇ ਅਸੀਂ ਸਾਰੇ ਮਤਲਬ ਬਹੁਤ ਖੁਸ਼ ਹਾਂ ਵੀ ਇਸ ਅਸੀਂ ਇਸ ਪ੍ਰੋਜੈਕਟ ਦਾ ਇੱਕ ਪਾਰਟ ਹੈਗੇ ਹਾਂ।
ਆਪ ਆਪ ਕਿੰਨਾ ਕੁ ਚਿਰ ਫਿਲਮ ਇੰਡਸਟਰੀ ਦੇ ਕਿੰਨੇ ਕੁ ਸਮੇਂ ਤੋਂ ਪਿੱਛੋਂ ਜੁੜੇ ਹੋ ਜੀ ਆਪ?
ਦੋ ਹਜ਼ਾਰ ਪੰਦਰਾਂ ਮੈਂ ਸ਼ੁਰੂ ਕੀਤਾ ਸੀਗਾ ਆਪਣਾ ਇਸ ਫਿਲਮ ਇੰਡਸਟਰੀ ਦੇ ਵਿੱਚ। ਤੁਸੀਂ ਹਿਸਾਬ ਲਾ ਲਓ, ਹੁਣ ਹੋ ਗਏ ਦਸ ਕੁ ਸਾਲ ਹੋ ਗਏ ਮੈਨੂੰ ਇੰਡਸਟਰੀ ਦੇ ਵਿੱਚ।
ਲਗਭਗ ਆਪ ਜੀ ਨੂੰ ਤਾਂ ਪੂਰੀ ਪ੍ਰੋਪਰ ਪੰਜਾਬੀ ਬੋਲਣੀ ਆਉਂਦੀ ਹੈ।
ਜੀ, ਮੈਂ ਪੰਜਾਬੀ ਹਾਂ। ਇਸ ਕਰਕੇ।
ਠੀਕ ਹੈ, ਮਿਹਰਬਾਨੀ।
ਭਾਜੀ, ਐਜ ਅ ਡਾਇਰੈਕਟਰ ਭਾਜੀ ਤਰਨਜੀਤ ਸਿੰਘ ਨਾਲ ਕੰਮ ਕਰਕੇ ਕਿੰਨੀ ਖੁਸ਼ੀ ਮਿਲੀ ਤੁਹਾਨੂੰ?
ਕੁਝ ਚੀਜ਼ਾਂ ਹੁੰਦੀਆਂ ਜਿਹੜੀ ਤੁਸੀਂ ਆਪਣੇ ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ। ਬ- ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ। Reason being, technically, story wise, ਸਾਰੀਆਂ ਚੀਜ਼ਾਂ ਵਾਈਜ਼ ਤਰਨ ਭਾਜੀ ਬਹੁਤ ਸਟਰੋਂਗ ਹੈ ਤੇ ਉਹਨਾਂ ਨੂੰ ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਸਾਨੂੰ ਮਿਲ ਰਿਹਾ ਹੈ। ਜਿਹੜੀਆਂ ਚੀਜ਼ਾਂ ਅਸੀਂ ਸਿੱਖਿਆ ਨਹੀਂ ਸੀਗੀਆਂ ਪਹਿਲਾਂ ਵੀ, ਤੇ ਉਹ ਚੀਜ਼ਾਂ ਸਾਨੂੰ ਸਿੱਖਣ ਨੂੰ ਮਿਲ ਰਹੀਆਂ। ਤੇ ਮੈਂ ਕਹਿੰਦਾ, ਜਿਵੇਂ ਮੈਂ ਪਹਿਲਾਂ ਹੀ ਕਿਹਾ ਵੀ ਅਸੀਂ ਸਾਰੇ ਬਹੁਤ ਲੱਕੀ ਹੈ ਕਿ ਇਸ ਪ੍ਰੋਜੈਕਟ ਦੇ ਅਸੀਂ ਪਾਰਟ ਹੈਗੇ ਆ।
ਹਾਂ, ਸ਼੍ਰੀ ਸਤਿਗੁਰੂ ਰਾਮ ਸਿੰਘ ਦੇ ਬਾਰੇ ਜੋ ਸਕ੍ਰਿਪਟ ਲਿਖੀ ਗਈ ਹੈ ਇਸ ਲਹਿਰ ਦੇ ਬਾਰੇ, ਤੇ ਕਿੰਨਾ ਕੁ ਤੁਹਾਨੂੰ ਸਕ੍ਰਿਪਟ ਸੁਣ ਕੇ ਤੇ ਤੁਹਾਨੂੰ ਆਪਣੇ ਲਹਿਜੇ 'ਚ ਚੰਗਾ ਲੱਗਾ?
ਹਾਂਜੀ, ਦੇਖੋ, ਅ, ਜਦੋਂ ਤੱਕ ਮੇਰੇ ਕੋਲ ਸਕ੍ਰਿਪਟ ਨਹੀਂ ਆਈ ਸੀਗੀ ਇਸ ਤੇ ਇਸ ਵਿਦਰੋਹ ਦੇ ਬਾਰੇ ਮੈਨੂੰ ਨਹੀਂ ਪਤਾ ਸੀਗਾ ਕਿ ਵੀ ਹੁਣ ਜਦੋਂ ਮੈਂ ਪਰਫਾਰਮ ਕਰਿਆ, ਮੈਨੂੰ ਵਿਦਰੋਹ ਦੇ ਬਾਰੇ ਪਤਾ ਲੱਗਿਆ ਵੀ ਕਿੰਨੀ ਕੁ ਇੰਪੋਰਟੈਂਸ ਹੈਗੀ ਹੈ ਤੇ ਆਪਣੀ ਹਿਸਟਰੀ ਦੇ ਵਿੱਚ ਕਿੰਨੀ ਇੰਪੋਰਟੈਂਸ ਸੀਗੀ ਇਸ ਵਿਦਰੋਹ ਦੀ। ਤੇ ਉਹੀ ਜ- ਜਿੱਦਾਂ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਅਸੀਂ ਸਾਰੇ ਬਹੁਤ ਲੱਕੀ ਹਾਂ।
ਠੀਕ ਭਾਜੀ, ਧੰਨਵਾਦ।
Thank you.
ਤੇ
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਨੁਜ ਖੁਰਾਨਾ ਹੈ। ਮੈਂ ਵੈਸੇ ਤਾਂ ਮੱਖੂ ਫਿਰੋਜ਼ਪੁਰ ਦਾ ਰਹਿਣ ਵਾਲਾ, ਪਰ ਮੈਨੂੰ ਬੰਬੇ ਗਏ ਲਗਭਗ ਪੰਦਰਾਂ ਸਾਲ ਹੋ ਗਏ। ਸੋ ਹੁਣ ਤੇ ਬੰਬੇ ਵਾਲੇ ਹੋ ਗਿਆ, ਪਰ ਵੈਸੇ ਮੈਂ ਪਿਛੋਕੜ ਮੇਰਾ ਮੱਖੂ ਤੋਂ ਹੈ।
ਜਿਹੜੀ ਇਹ ਆਪ ਜੀ ਵਿਦਰੋਹ ਫਿਲਮ ਬਣਾ ਰਹੇ ਹੋ, ਇਸ ਦੇ ਬਾਰੇ ਆਪ ਜੀ ਨੂੰ ਕਿਵੇਂ ਪ੍ਰਾਊਡ ਫੀਲ ਹੋ ਰਿਹਾ ਜੀ?
ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ। ਤਰਨਜੀਤ ਸਰ ਨਾਲ ਮੈਂ ਪਹਿਲਾਂ ਵੀ ਕਾਫੀ ਵਾਰੀ ਕੰਮ ਕੀਤਾ ਹੈ, ਪਰਿਵਾਰ ਵਰਗੇ ਹੈ, ਤੇ ਜਦੋਂ ਪਤਾ ਚੱਲਿਆ ਉਹ ਆ ਵੀ ਪਿਕਚਰ ਬਣਾ ਰਿਹਾ ਬਣਾ ਰਹੇ ਨੇ, ਤੇ ਫਿਰ ਆਡੀਸ਼ਨ ਮੰਗਾਏ ਤੇ ਉਹਨਾਂ ਨੂੰ ਇੱਕ ਇਸ ਕਿਰਦਾਰ ਲਈ ਵਧੀਆ ਲੱਗਾ। ਪਹਿਲਾਂ ਵੀ ਕੰਮ ਕੀਤਾ ਹੈ, ਬਟ ਇਹ ਕਿਉਂਕਿ ਇਤਿਹਾਸਕ ਹੈ, ਸਾਡੇ ਇਤਿਹਾਸ ਨਾਲ ਜੁੜੀ ਹੋਈ ਹੈ, ਤੇ ਜਦੋਂ ਪਿਕਚਰ ਨਾਲ ਜੁੜੇ ਫਿਰ ਇਸ ਇਤਿਹਾਸ ਬਾਰੇ ਹੋਰ ਪੜ੍ਹਿਆ ਤੇ ਸਾਨੂੰ ਪਤਾ ਲੱਗਾ ਕਿ ਇਹ ਵਿਦਰੋਹ ਵੀ ਕਿੰਨਾ ਮਾਇਨੇ ਰੱਖਦਾ ਸੀ ਉਸ ਟਾਈਮ 'ਚ। ਹਿਸਟਰੀ 'ਚ ਇੰਨਾ ਦੱਸਿਆ ਨਹੀਂ ਗਿਆ ਸੀ, ਬਸ ਟੱਚ ਜਿਹਾ ਕਰਕੇ ਚਲੇ ਜਾਂਦੇ ਸੀ, ਬਟ ਇਹ ਵਿਦਰੋਹ ਵੀ ਬਹੁਤ ਹੀ ਇੰਪੋਰਟੈਂਟ ਸੀ ਸਾਡੇ ਲਈ। ਤੇ ਫਿਰ ਜਦੋਂ ਇੱਥੇ ਆਏ, ਅਸੀਂ ਲਾਈਵ ਲੋਕੇਸ਼ਨ ਤੇ ਸ਼ੂਟ ਕਰ ਰਹੇ ਹਾਂ, ਬਹੁਤ ਸਾਰੇ ਨਾਮਧਾਰੀ ਲੋਕਾਂ ਨਾਲ ਮਿਲੇ, ਜਿਸ ਤਰ੍ਹਾਂ ਉਹ ਸਾਡੇ ਨਾਲ ਪਿਆਰ ਨਾਲ ਪੇਸ਼ ਆਉਂਦੇ ਆ, ਸਾਡੀ ਸੇਵਾ ਕਰ ਰਿਹਾ, ਤੇ ਸੱਚੀ ਇੱਕ ਬਹੁਤ ਹੀ ਛੋਟਾ ਬਟ ਬਹੁਤ ਇੰਪੋਰਟੈਂਟ ਸਮੁਦਾਇ ਹੈ ਜਿਹੜਾ ਆਪਸ 'ਚ ਜੁੜਿਆ ਹੋਇਆ ਤੇ ਬਹੁਤ ਹੀ ਪਿਆਰ ਨਾਲ ਸਾਡੀ ਵੀ ਦੇਖਭਾਲ ਕਰ ਰਿਹਾ ਇੱਥੇ। ਤਰਨਜੀਤ ਸਰ ਨਾਲ ਤਾਂ ਮੈਂ I think ਸੱਤ ਅੱਠ ਸਾਲ ਪਹਿਲਾਂ ਇੱਕ ਪਿਕਚਰ ਕੀਤੀ, ਬਟ ਮੈਨੂੰ ਇੰਡਸਟਰੀ 'ਚ ਪੰਦਰਾਂ ਸਾਲ ਹੋ ਗਏ ਤੇ ਮੈਂ ਪੰਦਰਾਂ ਸਾਲਾਂ ਤੋਂ ਬੰਬੇ ਹਾਂ ਤੇ ਲਗਭਗ ਪੰਦਰਾਂ ਸਾਲ ਹੋ ਗਏ ਨੇ।
ਇਹ ਲੱਗ ਰਿਹਾ ਜੀ ਸਾਡਾ ਸਾਡਾ ਇਤਿਹਾਸ ਅਣਗੌਲਿਆ ਸੀ ਹੁਣ ਤੱਕ, ਉਸ ਨੂੰ ਆਪ ਕਿਵੇਂ ਪ੍ਰਾਊਡ ਫੀਲ ਕਰ ਰਹੇ ਹੋ ਜੀ?
ਬਹੁਤ ਹੀ ਅ, ਸਪਸ਼ਟ ਤਰੀਕੇ ਨਾਲ, ਤੇ ਭਾਵੇਂ ਸਾਡੇ ਸੀਨ ਛੋਟੇ ਨੇ ਬਟ ਉਹਨਾਂ 'ਚ ਝਲਕ ਆਉਂਦੀ ਹੈ ਕਿ ਕਿਵੇਂ ਇਹ ਕਿਰਦਾਰ ਕਿੰਨਾ ਇੰਪੋਰਟੈਂਟ ਸੀ ਉਸ ਟਾਈਮ 'ਚ, ਤੇ ਬਹੁਤ ਹੀ ਚੰਗੇ ਤਰੀਕੇ ਨਾਲ ਲਿਖੀ ਹੋਈ ਹੈ। ਬਾਹਲੀ ਵੱਡੀ ਸਕ੍ਰਿਪਟ ਵੀ ਨਹੀਂ ਹੈ, ਪਰ ਜਿੰਨੇ ਵੀ ਸੀਨ ਲਿਖੇ ਗਏ ਨੇ ਬਹੁਤ ਹੀ ਮਹੱਤਵਪੂਰਨ ਜਿਹੜੇ ਮੁੱਦੇ ਸੀ ਉਹਨਾਂ ਨੂੰ ਜੋੜਿਆ ਗਿਆ, ਜਿਵੇਂ ਕਿ ਜਦੋਂ ਤੁਸੀਂ ਪਿਕਚਰ ਦੇਖੋਗੇ ਤੁਹਾਨੂੰ ਪਤਾ ਚੱਲ ਜਾਏਗਾ, ਤੇ ਇਸ ਕਰਕੇ ਬਹੁਤ ਹੀ ਵਧੀਆ ਪਿਕਚਰ ਬਣ ਕੇ ਆਏਗੀ।
ਸ਼ੁਕਰੀਆ।
ਮੇਰਾ ਨਾਮ ਤਰਨਜੀਤ ਸਿੰਘ ਨਾਮਧਾਰੀ ਹੈ ਤੇ ਮੈਂ ਬੰਬੇ ਦਾ ਰਹਿਣ ਵਾਲਾ ਹੈਗਾ ਵਾਂ ਤੇ ਇੱਥੇ ਸਤਿਗੁਰੂ ਜੀ ਦੀ ਆਗਿਆ ਅਨੁਸਾਰ ਅਸੀਂ ਕੂਕਾ ਵਿਦਰੋਹ ਤੇ ਸਤਿਗੁਰੂ ਰਾਮ ਸਿੰਘ ਜੀ ਦੇ ਉੱਤੇ ਇੱਕ ਛੋਟੀ ਫਿਲਮ ਬਣਾ ਰਹੇ ਹਾਂ, ਜਿਹੜੀ ਕਿ ਭੈਣੀ ਸਾਹਿਬ ਵਿੱਚ ਜਿਹੜਾ ਮਿਊਜ਼ੀਅਮ ਬਣੇਗਾ ਉਹਦੇ ਵਿੱਚ ਦਿਖਾਈ ਜਾਏਗੀ।
ਤੇ ਕਿੰਨੀ ਕੁ ਸਕ੍ਰਿਪਟ ਜਿਹੜੀ ਲੰਬੀ ਹੋ ਜਾਏਗੀ ਜੀ, ਕਿੰਨੇ ਕੁ ਘੰਟੇ ਜਾਂ ਮਿੰਟਾਂ ਦਾ ਸਕ੍ਰਿਪਟ ਹੋਏਗਾ ਜੀ?
ਇਹ ਚਾਲੀ ਕੁ ਮਿੰਟ ਦੀ ਬਣੇਗੀ ਜੀ।
ਅੱਛਾ ਜੀ, ਤੇ ਕਿੰਨਾ ਕੁ ਸਮਾਂ ਲੱਗ ਜੂਗਾ ਜੀ ਇਸ ਤੇ?
ਇਹਨੂੰ ਬਣਾਉਣ ਵਿੱਚ ਛੇ ਕੁ ਮਹੀਨੇ ਲੱਗਣਗੇ ਜੀ।
ਤੇ ਆਪ ਕਿੰਨੇ ਕੁ ਚਿਰ ਤੋਂ ਪਹਿਲੋਂ ਫਿਲਮ ਇੰਡਸਟਰੀ ਨਾਲ ਜੁੜੇ ਹੋਏ ਜੀ?
ਅ, ਮੈਨੂੰ ਬੱਤੀ ਸਾਲ ਹੋ ਗਏ ਜੀ ਫਿਲਮ ਇੰਡਸਟਰੀ ਵਿੱਚ।
ਸਾਨੂੰ ਬਹੁਤ ਖੁਸ਼ੀ ਹੈ ਵੀ ਸਾਡੇ ਖੇਤਰ ਦੇ ਵਿੱਚੋਂ ਆਪ ਅੱਗੇ ਆਏ ਹੋ, ਇੱਕ ਨਾਮਧਾਰੀ ਪਰਿਵਾਰਾਂ ਦੇ ਵਿੱਚੋਂ ਆਪ ਅੱਗੇ ਆਏ ਹੋ ਇਸ ਕਰਕੇ, ਤੇ ਆਪ ਇੱਕ ਸ਼ੁਭ ਕੰਮ ਜਿਹੜਾ ਕਰ ਰਹੇ ਹੋ ਸਤਿਗੁਰੂ ਰਾਮ ਸਿੰਘ ਜੀ ਬਾਰੇ, ਉਸ ਉੱਤੇ ਥੋੜ੍ਹਾ ਜਿਹਾ ਵਿਸਤਾਰ ਨਾਲ ਹੋਰ ਦੱਸ ਦਿਓ ਸਾਨੂੰ। ਗੁਰੂ ਰਾਮ ਸਿੰਘ ਦੀ ਜੀਵਨੀ ਬਾਰੇ ਥੋੜ੍ਹਾ ਜਿਹਾ ਦੱਸ ਦਿਓ,
ਸਤਿਗੁਰੂ ਜੀ ਦੀ ਸਤਿਗੁਰੂ ਰਾਮ ਸਿੰਘ ਦੀ ਜੀਵਨੀ ਤੇ ਜੀ ਇਸ ਤਰ੍ਹਾਂ ਦੱਸੀ ਨਹੀਂ ਜਾ ਸਕਦੀ। ਉਹਨਾਂ ਦੀ ਜੀਵਨੀ ਦੱਸਣ ਵਾਸਤੇ ਤੇ ਮਤਲਬ ਸਾਡੇ ਜੁਗੋ ਜੁਗ ਲੱਗ ਜਾਣੇ ਨੇ।
ਕੋਈ ਹਿੰਟ ਦੱਸ ਦਿਓ ਮੋਟੇ ਪਿੰਡ ਦਾ।
ਅ, ਉਹਨਾਂ ਦੇ ਜਿਹੜੇ ਉਪਕਾਰ ਨੇ ਸੰਗਤਾਂ ਦੇ ਉੱਤੇ, ਜਿਹੜਾ ਉਹਨਾਂ ਨੇ ਬੀਬੀਆਂ ਵਾਸਤੇ ਕੀਤਾ ਹੈ, ਸਿੰਘਾਂ ਵਾਸਤੇ ਕੀਤਾ ਹੈ, ਬੀਬੀਆਂ ਨੂੰ ਅੰਮ੍ਰਿਤ ਛਕਾਇਆ, ਆਨੰਦ ਕਾਰਜ ਦੀ ਜਿਹੜੀ ਮਰਿਆਦਾ ਹੈਗੀ ਹੈ, ਅੱਜ ਜਿਹੜੀ ਮਰਿਆਦਾ ਲਾਗੂ ਹੁੰਦੀ ਹੈ, ਸ਼ਾਇਦ ਬਹੁਤ ਹੀ ਘੱਟ ਲੋਕਾਂ ਨੂੰ ਪਤਾ ਹੈ ਕਿ ਆਨੰਦ ਕਾਰਜ ਦੀ ਮਰਿਆਦਾ ਇੱਥੋਂ ਨਾਮਧਾਰੀਆਂ ਤੋਂ ਸ਼ੁਰੂ ਹੋਈ ਸੀ। ਕਿਸ ਤਰ੍ਹਾਂ ਸਤਿਗੁਰੂ ਜੀ ਨੇ ਸਵਾ ਰੁਪਏ ਵਿੱਚ ਆਨੰਦ ਕਾਰਜ ਦਾ ਜਿਹੜਾ ਹੈਗਾ ਹੈ ਅ, ਪ੍ਰੋਗਰਾਮ ਸ਼ੁਰੂ ਕੀਤਾ। ਉਸ ਤੋਂ ਇਲਾਵਾ ਸਤਿਗੁਰੂ ਜੀ ਦੇ ਸਮੇਂ ਦੇ ਵਿੱਚ ਅਖੰਡ ਪਾਠ ਹੋਣੇ ਸ਼ੁਰੂ ਹੋਏ। ਪਹਿਲਾਂ ਸਾਡੇ ਪੰਥ ਵਿੱਚ ਅਖੰਡ ਪਾਠ ਦੀ ਇਸ ਤਰ੍ਹਾਂ ਪ੍ਰਥਾ ਨਹੀਂ ਹੁੰਦੀ ਸੀ ਜਿਸ ਤਰ੍ਹਾਂ ਅੱਜ ਵੇਖੀ ਜਾਂਦੀ ਹੈ। ਉਹ ਸਤਿਗੁਰੂ ਰਾਮ ਸਿੰਘ ਦੇ ਸਮੇਂ ਤੋਂ ਸ਼ੁਰੂਆਤ ਹੋਈ। ਸਤਿਗੁਰੂ ਜੀ ਨੇ ਬੜਾ ਨਾਮ ਬਾਣੀ ਦਾ ਪ੍ਰਚਾਰ ਕੀਤਾ, ਲੋਕਾਂ ਨੂੰ ਇੱਥੋਂ ਤੱਕ ਮੋਟੀਵੇਟ ਕੀਤਾ ਕਿ ਉਹ ਸਾਰੇ ਕੰਮਕਾਜ ਜਿਹੜੇ ਹੈਗੇ ਨੇ ਆਪਣੇ ਬੁਰੇ ਕੰਮਕਾਜ, ਉਹਨਾਂ ਨੂੰ ਛੱਡ ਕੇ ਅੱਛਾਈ ਵੱਲ ਤੁਰਨ, ਤਾਂ ਕਿ ਜਿਹੜਾ ਸਮਾਜਿਕ ਤੌਰ 'ਤੇ ਸਾਡਾ ਜਿਹੜਾ ਅ, ਇੱਕ ਗਿਰਾਵ ਆ ਗਿਆ ਸੀ ਉਹਨੂੰ ਠੀਕ ਕੀਤਾ ਜਾਏ, ਤੇ ਤਾਂ ਹੀ ਉਸ ਤੋਂ ਬਾਅਦ ਹੀ ਫਿਰ ਆਜ਼ਾਦੀ ਵਾਸਤੇ ਲੜਿਆ ਜਾ ਸਕਦਾ ਸੀ। ਪਹਿਲਾਂ ਅੰਦਰੋਂ ਠੀਕ ਕਰੀਏ, ਫਿਰ ਬਾਹਰੋਂ ਅਸੀਂ ਲੜੀਏ।
ਮਿਹਰਬਾਨੀ, ਧੰਨਵਾਦ ਜੀ।
ਠੀਕ, ਧੰਨਵਾਦ।
ਸਤਿ।
उर्फ रामसरा, तहसील टिब्बी, जिला हनुमानगढ़। और यहाँ मैं डॉक्टर हूँ आर एम पी गांव में। और ये फिल्म हमारे को इस गांव में पहली बार देखने को मिली है। धन्यवाद जी।
ਤੁਹਾਨੂੰ ਇੰਜ ਲੱਗਦਾ ਵੀ ਜਿਵੇਂ ਅੱਜ ਦਾ ਸਿੱਖ ਜਿਹੜਾ ਹੈ, ਪਹਿਰਾਵੇ ਨੂੰ ਜ਼ਿਆਦਾ ਤਵੱਜੋ ਦਿੰਦਾ ਹੈ, ਲੇਕਿਨ ਵਿਚਾਰਾਂ ਦੇ ਪ੍ਰਤੀ ਜਿਹੜਾ ਉਹਦਾ ਕੱਦ ਬਹੁਤ ਬੌਣਾ ਹੁੰਦਾ ਜਾਂਦਾ ਹੈ, ਕਿਸੇ ਕੀ ਕਹਿਣਾ ਚਾਹੋਗੇ?
ਇਹ ਕਹਿਣਾ ਚਾਹਵੇ, ਜਿਵੇਂ ਸਤਿਗੁਰੂ ਰਾਮ ਸਿੰਘ ਜੀ ਨੇ ਸਾਨੂੰ ਇਹ ਬਾਣਾ ਦਿੱਤਾ ਸੀ ਚਿੱਟਾ, ਜਿਹੜਾ ਸ਼ਾਂਤੀ ਦਾ ਜਿਹੜਾ ਪ੍ਰਤੀਕ ਆ, ਤੇ ਆਪਾਂ ਇਹਨੂੰ ਛੱਡਦੇ ਜਾ ਰਹੇ ਹਾਂ ਤੇ ਨਾਮ ਸਿਮਰਨ ਨੂੰ ਵੀ ਭੁੱਲਦੇ ਜਾ ਰਹੇ ਹਾਂ। ਇਸੇ ਕਰਕੇ ਸਿੱਖੀ ਤੋਂ ਜਿਹੜੇ ਸਿੱਖ ਦੂਰ ਹੋ ਜਾ ਰਹੇ ਨੇ ਤੇ ਆਪਾਂ ਨੂੰ ਇਹ ਗੁਰਬਾਣੀ ਦਾ ਪਾਠ ਜਿਹੜਾ ਪੰਜਾਂ ਬਾਣੀਆਂ ਦਾ ਪਾਠ ਕਰਨਾ ਚਾਹੀਦਾ ਤੇ ਜਿਹੜਾ ਅ, ਗੁਰੂਆਂ ਦਾ ਜਿਹੜਾ ਆਪਾਂ ਨੂੰ ਦਿੱਤਾ ਹੋਇਆ ਉਹ ਗੁਰਮੰਤਰ ਆਪਾਂ ਨੂੰ ਜਪਣਾ ਚਾਹੀਦਾ, ਨਾਮ ਸਿਮਰਨ ਕਰਨਾ ਚਾਹੀਦਾ। ਇਸ ਕਰਕੇ ਆਪਾਂ ਸਿੱਖੀ ਤੋਂ ਦੂਰ ਹੋ ਰਹੇ ਹਾਂ, ਇਸ ਕਰਕੇ ਬਹੁਤ ਜ਼ਿਆਦਾ ਆਪਾਂ ਇਸ ਚੀਜ਼ ਤੋਂ ਪਿਛੜ ਰਹੇ ਹਾਂ ਸਿੱਖੀ ਤੋਂ।
ਜਿਹੜਾ ਇਹ ਫਿਲਮ ਵੀ ਇੱਥੇ ਬਣ ਰਹੀ ਹੈ ਨਾ ਜੀ, ਇਹ ਇੱਕ ਮੈਂ ਸਮਝਦਾ ਕਿ ਆਪਣੇ ਆਪ 'ਚ ਇੱਕ ਬਹੁਤ ਵੱਡਾ ਪ੍ਰਚਾਰ ਹੈ ਸਾਡੇ ਸਤਿਗੁਰੂ ਰਾਮ ਸਿੰਘ ਜੀ ਦਾ ਤੇ ਸਾਡੇ ਇਹ ਸਿੱਖ ਕਮਿਊਨਿਟੀ ਦਾ, ਕਿਉਂਕਿ ਜਿਹੜੇ ਅ, ਸਿੱਖਾਂ ਨੂੰ ਜਾਣਦੇ ਵੀ ਨਹੀਂ, ਜਿਸ ਤਰ੍ਹਾਂ ਹੁਣੇ ਚੌਧਰੀ ਸਾਹਿਬ ਬੋਲੇ ਸਨ, ਉਹਨਾਂ ਨੂੰ ਪਤਾ ਲੱਗਿਆ, ਉਹਨਾਂ ਨੂੰ ਇਹ ਜਜ਼ਬਾ ਉੱਠਿਆ ਕਿ ਕੀ ਹੈ, ਕੌਣ ਸਤਿਗੁਰੂ ਰਾਮ ਸਿੰਘ ਕੌਣ ਸੀ। ਤੇ ਇਤਿਹਾਸਕ ਅਸੀਂ ਅ, ਪਹਿਲਾ ਧੰਨਵਾਦ ਤੇ ਕਰਦੇ ਹਾਂ ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ ਦਾ। ਦੂਸਰਾ ਧੰਨਵਾਦ ਜਿਹੜੀ ਇਹ ਤਰਨਜੀਤ ਸਿੰਘ ਉਹਨਾਂ ਦੀ ਟੀਮ ਬੰਬੇ ਤੋਂ ਆਈ ਹੈ, ਇਹ ਵੀ ਇੱਕ ਵੱਡਾ ਪ੍ਰਚਾਰ ਹੋ ਰਿਹਾ ਸਾਡਾ। ਭਾਵੇਂ ਅਸੀਂ ਮੌਨ ਆ, ਭਾਵੇਂ ਅਸੀਂ ਇੱਕ ਵਾਰੀ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਨੇ ਇਹ ਹੁਕਮ ਕੀਤਾ ਸੀ ਦਿੱਲੀ ਕਿ ਤੁਹਾਡਾ ਪ੍ਰਚਾਰ ਇਹ ਹੋਏਗਾ ਤੇ ਤੁਸੀਂ ਵੀਹ ਬੰਦੇ ਇਸ ਜਗ੍ਹਾ ਤੋਂ ਉਸ ਜਗ੍ਹਾ ਤੇ ਜਾਣਾ ਹੈ, ਸਿਰਫ ਪੈਦਲ ਜਾਣਾ ਹੈ ਤੇ ਆਪਣੇ ਆਪ ਹੀ ਪ੍ਰਚਾਰ ਹੋਏਗਾ। ਇਸੇ ਤਰ੍ਹਾਂ ਹੀ ਆ ਜਿਹੜਾ ਇੱਥੇ ਅ, ਰਾਜਸਥਾਨ ਦੇ ਵਿੱਚ ਉਜਾੜ ਬੀਆਬਾਨ ਦੇ ਵਿੱਚ, ਜਿੱਥੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੂੰ ਕੋਈ ਜਾਣਦਾ ਨਹੀਂ, ਅੱਜ ਲੋਕ ਆ ਕੇ ਪੁੱਛਦੇ ਨੇ ਵੀ ਇਹ ਕਿਹਦੀ ਤੁਸੀਂ ਫਿਲਮ ਬਣਾ ਰਹੇ ਹੋ, ਕੌਣ ਸਨ, ਇਹਨਾਂ ਨੇ ਕੀ ਕੀਤਾ। ਫਿਰ ਜਦੋਂ ਇਹ ਵੀ ਗਊਆਂ ਨੂੰ ਮਾਤਾ ਦੀ ਤਰ੍ਹਾਂ ਪੂਜਦੇ ਆ, ਜਦੋਂ ਫਿਰ ਇਹਨਾਂ ਨੂੰ ਦੱਸੀਦਾ ਵੀ ਕਿ ਗਊ ਗਰੀਬ ਦੀ ਰੱਖਿਆ ਵਾਸਤੇ, ਗਊਆਂ ਦੇ ਵਾਸਤੇ ਸਾਡੇ ਸਿੰਘ ਫਾਂਸੀਆਂ ਤੇ ਚੜ੍ਹ ਗਏ, ਸਾਡੇ ਸਿੰਘ ਤੋਪਾਂ ਅੱਗੇ ਉੱਡ ਗਏ, ਇਹ ਇੱਕ ਪ੍ਰਚਾਰ ਹੋ ਰਿਹਾ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ, ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ ਦਾ, ਸੰਪੂਰਨ ਨਾਮਧਾਰੀ ਪੰਥ ਦਾ ਇੱਕ ਬਹੁਤ ਪ੍ਰਚਾਰ ਦਾ ਵੱਡਾ ਸਾਧਨ ਹੈ। ਧੰਨਵਾਦ ਜੀ।
ਜੀ ਸਰ, ਸ਼੍ਰੀ ਸਤਿਗੁਰੂ ਰਾਮ ਸਿੰਘ ਜੀ ਨੂੰ ਜਿਹੜੀ ਉਹਨਾਂ ਦੀ ਲਹਿਰ ਸੁਣਾਈ ਚਲਾਈ ਸੀ ਕੂਕਾ ਲਹਿਰ, ਉਸ ਨੂੰ ਸੰਬੰਧੀ ਜਿਹੜੀ ਅੱਜ ਫਿਲਮ ਸ਼ੂਟ ਹੋ ਰਹੀ ਹੈ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਅਠਾਰਾਂ ਸੌ ਸਤਵੰਜਾ ਬਾਰਾਂ ਅਪ੍ਰੈਲ ਵਿਸਾਖੀ ਵਾਲੇ ਦਿਨ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਨੇ ਇੱਕ ਨਵਾਂ ਖਾਲਸਾ ਪੰਥ ਸਾਜ ਕੇ, ਜਿਹਦੇ ਵਿੱਚੋਂ ਬਾਅਦ ਚ ਪਹਿਲੋਂ ਖਾਲਸਾ ਪੰਥ ਹੁੰਦਾ ਸੀ, ਫਿਰ ਸੰਤ ਖਾਲਸਾ ਪੰਥ ਸਾਜਿਆ। ਸ- ਸੰਤ ਖਾਲਸਾ ਪੰਥ ਸਾਜਣ ਤੋਂ ਬਾਅਦ ਸਤਿਗੁਰੂ ਰਾਮ ਸਿੰਘ ਜੀ ਨੇ ਇੱਕ ਬੜੀ ਵੱਡੀ ਜਿਹੜੀ ਇੱਕ ਕੂਕਾ ਲਹਿਰ ਚਲਾਤੀ, ਜਿਹਦੇ ਵਿੱਚ ਇੱਕ ਵੱਡੀ ਨਾਮ ਮਿਲਵਰਤਨ ਲਹਿਰ ਸੀ, ਜਿਹੜੀ ਥੋੜ੍ਹੇ ਸਮੇਂ ਦੇ ਵਿੱਚ ਹੀ ਆਪਣੇ ਰੰਗ ਵਿਖਾਣੇ ਜਿਹਨੇ ਸ਼ੁਰੂ ਕਰਤੇ ਸੀ। ਸਤਿਗੁਰੂ ਰਾਮ ਸਿੰਘ ਜੀ ਨੇ ਇਹ ਸੰਦੇਸ਼ ਦਿੱਤਾ ਸੀ ਪੰਜਾਬੀਆਂ ਨੂੰ ਵੀ ਤੁਸੀਂ ਅੰਗਰੇਜ਼ ਦਾ ਬਣਿਆ ਹੋਇਆ ਕੋਈ ਕੱਪੜਾ ਨਹੀਂ ਪਾਉਣਾ, ਉਹਦੀ ਟ੍ਰੇਨ 'ਤੇ ਨਹੀਂ ਚੜ੍ਹਨਾ, ਉਹਦੀਆਂ ਪੰਚਾਇਤਾਂ 'ਚ ਨਹੀਂ ਜਾਣਾ, ਉਹਦੇ ਕੋਰਟ ਦੇ ਵਿੱਚ ਨਹੀਂ ਜਾਣਾ, ਉਹਦੀਆਂ ਕਿਸੇ ਵੀ ਚੀਜ਼ ਦਾ ਜਿਹੜੀ ਬ੍ਰਿਟਿਸ਼ ਸਰਕਾਰ ਦੀ ਕੋਈ ਵੀ ਗੋਰੀ ਸਰਕਾਰ ਦਾ ਮੈਸੇਜ ਸੀ ਉਹਨੂੰ ਅਟੈਂਡ ਨਹੀਂ ਕਰਨਾ। ਕਹਿਣ ਦਾ ਭਾਵ ਸੀ ਸਾਰੇ ਅਸੀਂ ਸਵਦੇਸ਼ੀ ਹਾਂ ਅਤੇ ਸਵਦੇਸ਼ੀ ਜਿਹੜੀਆਂ ਗੱਲਾਂ ਨੇ ਉਹਨਾਂ ਨੂੰ ਅਪਣਾਉਣਾ ਹੈ। ਜਿਵੇਂ ਸਕੂਲਾਂ ਦੇ ਵਿੱਚ ਆਪਣੀ ਪੜ੍ਹਾਈ ਕਰਨੀ ਹੈ, ਅੰਗਰੇਜ਼ ਦੀ ਰੇਲ 'ਤੇ ਨਹੀਂ ਚੜ੍ਹਨਾ ਜਾਂ ਆਪਣਾ ਬੁਣਿਆ ਹੋਇਆ ਖੱਦਰ ਆਪ ਪਾਉਣਾ ਹੈ। ਆਪਣਾ ਸਤਿਗੁਰੂ ਜੀ ਦਾ ਵਿਸ਼ੇਸ਼ ਡਾਕ ਪ੍ਰਬੰਧ ਸੀ, ਆਪਣੀ ਉਹਨਾਂ ਦੀ ਪੜ੍ਹਾਈ ਦੀ ਸੰਸਥਾ ਸੀ, ਆਪ ਹੀ ਉਹਨਾਂ ਦਾ ਚਿੱਠੀ ਪੱਤਰ ਦਾ ਜਿਹੜਾ ਪ੍ਰੋਪਰ ਪ੍ਰੋਗਰਾਮ ਸੀ ਚੱਲਦਾ ਸੀ, ਆਪ ਹੀ ਉਹਨਾਂ ਦੇ ਇੱਕ ਪਿੰਡਾਂ ਦੇ ਵਿੱਚ ਉਹਨਾਂ ਸੂਬੇ ਥਾਪੇ ਹੋਏ ਸੀ ਅਤੇ ਆਪਣੀ ਨਿਆਂ ਪ੍ਰਣਾਲੀ ਸਤਿਗੁਰੂ ਰਾਮ ਸਿੰਘ ਜੀ ਨੇ ਚਲਾਈ ਹੋਈ ਸੀ, ਜਿਸ ਕਰਕੇ ਇਹ ਕੂਕਾ ਲਹਿਰ ਜਿਹੜੀ ਸੀ ਥੋੜ੍ਹੇ ਸਮੇਂ ਦੇ ਵਿੱਚ ਬੜੀ ਉੱਭਰ ਕੇ ਸਾਹਮਣੇ ਆਈ। ਕੂਕਾ ਲਹਿਰ ਕਈ ਗੱਲਾਂ ਤੋਂ ਅੱਗੇ ਆਉਣ ਦਾ ਮੇਨ ਕਾਰਨ ਸਨ ਵੀ ਕੂ ਕੂਕੇ ਜਿਹੜੇ ਸਨ ਇਹ ਨਾਮ ਜਪਣ ਦੇ ਵਿੱਚ ਵੀ ਮੋਹਰੀ ਸਨ ਅਤੇ ਜਾਂ ਸਤਿਗੁਰੂ ਜੀ ਦਾ ਆਦੇਸ਼ ਪੱਕੇ ਤੌਰ ਤੇ ਮੰਨਣ ਦੇ ਵਿੱਚ ਵੀ ਇਹ ਮੋਹਰੀ ਸਨ। ਸਤਿਗੁਰੂ ਰਾਮ ਸਿੰਘ ਜੀ ਨੇ ਸ- ਤਕਰੀਬਨ ਤਕਰੀਬਨ ਸੱਤ ਸਾਲਾਂ ਦੇ ਵਿੱਚ ਸੱਤ ਲੱਖ ਦੇ ਕਰੀਬ ਜਿਹੜੇ ਨਾਮਧਾਰੀ ਛਾਪਤੇ ਸੀ। ਉਹਨਾਂ ਜਿੱਥੇ ਹਿੰਦੁਸਤਾਨ ਦੇ ਵਿੱਚ ਬਾਈ ਸੂਬੇ ਥਾਪੇ ਸੀ, ਉੱਥੇ ਜ- ਇਸਤਰੀਆਂ ਨੂੰ ਵੀ ਇਸਤਰੀਆਂ ਨੂੰ ਵੀ ਸੂਬਾ ਥਾਪਿਆ ਸੀ। ਜਿਹੜੇ ਕੰਮ ਸਤਿਗੁਰੂ ਰਾਮ ਸਿੰਘ ਜੀ ਨੇ ਕੀਤੇ ਸਨ, ਸ਼ਾਇਦ ਉਹ ਵਿਲੱਖਣ ਸਨ, ਅਲੱਗ ਸਨ ਦੁਨੀਆ ਨਾਲੋਂ। ਕਿਉਂ ਸਤਿਗੁਰੂ ਰਾਮ ਸਿੰਘ ਜੀ ਨੇ ਇੱਥੋਂ ਤੱਕ ਪ੍ਰਚਾਰ ਤੇ ਪ੍ਰਸਾਰ ਦਾ ਨੇਪਾਲ, ਭੂਟਾਨ, ਸ੍ਰੀਲੰਕਾ ਤੇ ਅੰਦਰਲੇ ਜਾਂ ਹੋਰ ਸਾਡੇ ਰਸ਼ੀਅਨ ਫੌਜ ਨਾਲ ਸੰਬੰਧ ਕਾਇਮ ਕਰ ਲਏ ਸੀ ਵੀ ਅੰਗਰੇ- ਗੋਰੀ ਸਰਕਾਰ ਨੂੰ ਉੱਥੇ ਕਿਵੇਂ ਭਜਾਇਆ ਜਾ ਸਕਦਾ ਹੈ।
ਸਰ, ਤੁਸੀਂ ਸਕੂਲਾਂ ਦੀ ਗੱਲ ਕੀਤੀ, ਕਿ ਤੁਹਾਨੂੰ ਨਹੀਂ ਲੱਗਦਾ ਵੀ ਸਕੂਲਾਂ ਦੇ ਅੰਦਰ ਜਿਹੜਾ ਸਾਡਾ ਇਹ ਨਾਮਧਾਰੀ ਇਤਿਹਾਸ ਕੁਝ ਸੀਮਿਤ ਦਿਖਾਇਆ ਗਿਆ ਹੈ?
ਹਾਂਜੀ, ਇਹ ਬਹੁਤ ਤੁਹਾਡਾ ਵਧੀਆ ਸਵਾਲ ਹੈ। ਮੇਰਾ ਕਹਿਣ ਦਾ ਮਤਲਬ ਹੈ ਵੀ ਸਾਡਾ ਐਡਾ ਵੱਡਾ ਨਾਮਧਾਰੀਆਂ ਦਾ ਇੱਕ ਵੱਡਾ ਇਤਿਹਾਸ ਸਤਿਗੁਰੂ ਰਾਮ ਸਿੰਘ ਜੀ ਦਾ, ਜਿਹਨੂੰ ਅੱਜ ਦੀ ਸਰਕਾਰ ਨੇ ਬਿਲਕੁਲ ਹੀ ਦਬਾ ਕੇ ਰੱਖਿਆ ਹੈ। ਸਿਰਫ ਇੱਕ ਨਾਮ ਮਾਤਰ ਦੇ, ਇੱਕ ਟੂਕ ਮਾਤਰ ਦੇ ਤੌਰ ਤੇ ਬਾਬਾ ਰਾਮ ਸਿੰਘ ਦੇ ਨਾਮ ਤੇ ਕਹੇ ਕਿ ਛੋਟਾ ਜਿਹਾ ਇਤਿਹਾਸ ਸੀ। ਇਸ ਦੇ ਵਿੱਚ ਸਰਦਾਰ ਭਗਤ ਸਿੰਘ ਜੀ ਨੇ ਕਿਹਾ ਸੀ ਵੀ ਜਿਹੜੇ ਸਾਡੇ ਰਾਜ ਘਰਾਣੇ ਦੇ ਪੰਜਾਬੀ ਸਨ, ਉਹਨਾਂ ਨੇ ਸਾਡੇ ਨਾਮਧਾਰੀ ਕੂਕਿਆਂ ਦਾ ਇਤਿਹਾਸ ਜਿਹੜਾ ਸੀ ਦਬਾ ਕੇ ਰੱਖਿਆ ਹੈ। ਕੂਕਿਆਂ ਨੂੰ ਜਾਂ ਨਾਮਧਾਰੀਆਂ ਨੂੰ ਉਹ ਦੇਸ਼ ਭਗਤ ਨਹੀਂ ਸਨ ਸਮਝਦੇ। ਇਹ ਭਗਤ ਸਿੰਘ ਨੇ ਆਪਣੇ ਇੱਕ ਅ, ਦੁੱਖ ਪ੍ਰਗਟਾਉਂਦਿਆਂ ਆਪਣੇ ਇੱਕ ਲੇਖ ਦੇ ਵਿੱਚ ਲਿਖਿਆ ਸੀ, ਮੈਂ ਜ਼ਰੂਰ ਪੜ੍ਹਿਆ ਸੀ। ਭਗਤ ਸਿੰਘ ਨੇ ਕਿਹਾ ਸੀ ਵੀ ਸਾਡੀ ਇਹ ਵਿਡੰਬਣਾ ਸੀ ਵੀ ਉਹ ਸਾਨੂੰ ਦੇਸ਼ ਭਗਤ ਨਹੀਂ ਸਮਝਦੇ, ਉਹਨਾਂ ਸਾਨੂੰ ਉੱਪਰ ਉੱਠਣ ਨਹੀਂ ਦਿੱਤਾ। ਉਹ ਲਗਭਗ ਅੰਗਰੇਜ਼ਾਂ ਦੇ ਪਿੱਠੂ ਬਣ ਗਏ ਸਨ ਪੰਜਾਬੀ ਜਿੰਨੇ ਵੀ ਹੈਗੇ ਸਨ, ਤੇ ਉਹ ਸਿਉਂਕ ਵਾਂਗੂ ਜਿਹੜੇ ਸੀ ਉਹਨਾਂ ਦੇ ਨਾਲ ਚੰਬੜ ਗਏ ਸਨ ਤੇ ਸਾਨੂੰ ਜਿਹੜਾ ਅੱਗੇ ਨਹੀਂ ਆਉਣ ਦਿੱਤਾ, ਕਿਉਂਕਿ ਇਸ ਦਾ ਇੱਕ ਵੱਡਾ ਕਾਰਨ ਸੀ, ਉਹ ਸੋਚਦੇ ਸੀ ਵੀ ਜੇਕਰ ਨਾਮਧਾਰੀ ਅੱਗੇ ਆ ਜਾਣ ਤੇ ਸਾਨੂੰ ਅਸੀਂ ਬਹੁਤ ਬੈਕਵਰਡ ਤੇ ਪਿੱਛੇ ਚਲੇ ਜਾਵਾਂਗੇ। ਹੋਰ ਵੀ ਕਈ ਤਰ੍ਹਾਂ ਦੇ ਗੱਲਾਂ ਜਿਹੜੀਆਂ ਵੀ ਮਿਲਦੀਆਂ ਇਤਿਹਾਸ ਦੇ ਵਿੱਚ। ਭਗਤ ਸਿੰਘ ਨੇ ਇੱਕ ਇਸ ਤਰ੍ਹਾਂ ਆਖਿਆ ਹੈ ਵੀ ਜਿਹੜਾ ਕੂਕਿਆਂ ਦਾ ਇਤਿਹਾਸ ਸੀ ਨਾ, ਉਸ ਦੇ ਵਿੱਚ ਇਹ ਕੂਕੇ ਕੂਕੇ ਜਿਹੜੇ ਸਨ ਉਹ ਤੇ ਤੋਪ ਦੇ ਦਹਾਨੇ ਨਾਲ ਬੰਨੇ ਹੋਏ ਵੀ ਹੱਸ ਹੱਸ ਕੇ ਗੱਲਾਂ ਕਰਦੇ ਸਨ। ਉਹਨਾਂ ਦੇ ਮੱਥੇ ਦੇ ਉੱਤੇ ਕਿਸੇ ਤਰ੍ਹਾਂ ਦੀ ਵੀ ਕੋਈ ਚਿੰਤਾ ਨਹੀਂ ਸੀ ਹੁੰਦੀ। ਉਹ ਹੱਸ ਹੱਸ ਕੇ ਆਪਣੀ ਕੁਰਬਾਨੀਆਂ ਦਿੰਦੇ ਸਨ। ਜਿਸ ਤਰ੍ਹਾਂ ਕਿ ਮਲੇਰਕੋਟਲੇ ਦੇ ਸਾਕੇ ਦੇ ਵਿੱਚ ਜਦੋਂ ਸਾਡੇ ਛਿਆਹਠ ਨਾਮਧਾਰੀ ਕੂਕੇ ਜਿਹੜੇ ਨੇ ਉਹ ਦ- ਅਮ, ਸ਼ਹੀਦੀਆਂ ਪ੍ਰਾਪਤ ਕਰ ਰਹੇ ਸਨ, ਉਹਨਾਂ ਦੇ ਵਿੱਚ ਜਿਹੜਾ ਸੀ ਇੱਕ ਸ- ਵਰਿਆਮ ਸਿੰਘ, ਇੱਕ ਚੌਦਾਂ ਸਾਲ ਦਾ ਵਰਿਆਮ ਸਿੰਘ ਸੀ, ਉਹ ਮਧਰੇ ਕੱਦ ਦਾ ਸੀ। ਉਹਦੀ ਸਿਫਾਰਸ਼ ਆਈ ਸੀ ਪਟਿਆਲੇ ਵਾਲੇ ਰਾਜੇ ਦੀ ਵੀ ਤੁਸੀਂ ਵਰਿਆਮ ਸਿੰਘ ਨੂੰ ਛੱਡ ਦਿੱਤਾ ਜਾਵੇ, ਪਰ ਉਸ ਵੇਲੇ ਵਰਿਆਮ ਸਿੰਘ ਨੇ ਵਰਿਆਮ ਸਿੰਘ ਨੂੰ ਇਹ ਕਬੂਲ ਨਹੀਂ ਸੀ। ਵਰਿਆਮ ਸਿੰਘ ਨੇ ਆਪਣੇ ਉਹ ਅ, ਨੇੜੇ ਤੇੜੇ ਵਾਹਨ ਦੇ ਵਿੱਚੋਂ ਕੁਛ ਢਿੰਮਾਂ ਇਕੱਠੀਆਂ ਕਰਕੇ ਤੇ ਆਪਣਾ ਇੱਕ ਉੱਚਾ ਥੜਾ ਬਣਾ ਕੇ ਤੇ ਉਹ ਜਿਹੜਾ ਤੋਪ ਸੀ ਉਹਨੂੰ ਆਖਿਆ, ਮੈਂ ਹੁਣ ਤੋਪ ਦੇ ਹਾਣ ਦਾ ਹੋ ਗਿਆ, ਦਬਾ ਦਬਾ ਆਪਣੀ ਤੋਪ ਚਲਾ ਤੇ ਮੇਰਾ ਜਿਹੜਾ ਸਾਥ ਉਹ ਦੂਰ ਜਾ ਰਿਹਾ ਹੈ। ਇਸੇ ਤਰ੍ਹਾਂ ਹੀ ਇੱਕ ਸਾਡੇ ਛਿਆਹਠ ਕੂਕਿਆਂ ਦੇ ਵਿੱਚ ਇੱਕ ਜਿਹੜਾ ਸੀ ਸਰਦਾਰ ਬਿਸ਼ਨ ਸਿੰਘ, ਛੋਟੀ ਉਮਰ ਦਾ ਬਾਰਾਂ ਸਾਲ ਦਾ ਵੀ ਸੀ, ਉਸ ਦੀ ਵੀ ਕੋਈ ਸਿਫਾਰਸ਼, ਉਹਨੂੰ ਅੰਗਰੇਜ਼ ਜਿਹੜਾ ਸੀ ਛੱਡਣਾ ਚਾਹੁੰਦਾ ਸੀ, ਡੀਸੀ ਕਾਮਨ ਜਿਹੜਾ ਸੀ ਉਹਨੂੰ ਛੱਡਣਾ ਚਾਹੁੰਦਾ ਸੀ, ਪਰ ਹੋਇਆ ਕੀ, ਇਸ ਦੇ ਉਲਟ ਉਹਨੇ ਆਖਿਆ ਵੀ ਮੈਂ ਗੁ- ਤੂੰ ਗੁਰੂ ਕਹਿ ਦੇ ਗੁਰੂ ਰਾਮ ਸਿੰਘ ਦਾ ਸਿੱਖ ਨਹੀਂ। ਉਸ ਨੂੰ ਇਹ ਕਬੂਲ ਨਹੀਂ ਸੀ। ਉਹਨੇ ਕਾਮਨ ਦੀ ਦਾੜੀ ਫੜ ਲਈ ਤੇ ਝੰਜੋੜ ਦਿੱਤੀ। ਹਾਲੀ ਕਿ ਉਹ ਦਾੜੀ ਛਡਾ ਨਹੀਂ ਸੀ ਪਾ ਰਿਹਾ ਕਾਮਨ, ਤੇ ਉਸ ਦਾ ਇੱਕ ਜਿਹੜਾ ਸੀ ਹੀਰਾ ਉਹਨਾਂ ਦੀ ਸਿਪਾਹੀ, ਉਹਨੇ ਉਸ ਦੇ ਦੋਨੇ ਗੁੱਟ ਵੱਢ ਕੇ ਤੇ ਕਾਮਨ ਨੇ ਕਾਮਨ ਦੀ ਦਾੜੀ ਛਡਵਾਈ।
ਠੀਕ ਹੈ ਜੀ, ਧੰਨਵਾਦ।